ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਆ ਅੱਜ ਦਾ ਬਲੌਗ। ਅੱਜ ਦਾ ਬਲੌਗ ਬਈ ਦੁਪਹਿਰ ਤੋਂ ਸ਼ੁਰੂ ਹੋਣ ਲੱਗਿਆ ਹੋਇਆ ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਆਪਾਂ ਆ ਗਏ ਬਾਜ਼ਾਰ ਦੇ ਵਿੱਚ। ਅੱਜ ਗੱਗੀ ਦੀ ਤਿਆਰੀ ਕਰਨੀ ਹੈ ਜਾਣ ਦੀ, ਹਨਾ?
ਜਾਣ ਦੀ।
ਅੱਜ ਇਹਨਾਂ ਦਾ ਲਾਸਟ ਦਿਨ ਆ ਸਾਡੇ ਕੋਲ।
ਹਾਏ, ਮੈਂ ਸੱਚੀ ਜਾਣਾ?
ਹੋਰ ਬਈ ਬਾਜ਼ਾਰ ਦਾ ਵਿਊ ਚੈੱਕ ਕਰੋ ਤੁਸੀਂ, ਠੰਡ ਨੇ ਮੱਤ ਮਾਰੀ ਪਈ ਆ, ਬੁਰਾ ਹਾਲ ਆ, ਧੁੱਪ ਹੀ ਨਹੀਂ ਨਿਕਲਦੀ।
ਓਏ
ਤਸੱਲੀਆਂ ਕਰਾਤੀਆਂ ਰੱਬ ਨੇ ਚੰਗੀ ਤਰ੍ਹਾਂ ਹੀ, ਕਹਿੰਦੇ ਤੀ ਠੰਡ ਨਹੀਂ ਪੈਂਦੀ, ਠੰਡ ਨਹੀਂ ਪੈਂਦੀ।
ਨਾਲੇ ਦਿਨ ਦਸ।
ਦਸ ਦਿਨਾਂ ਦੀ ਠੰਡ ਦੀ ਐ ਲੱਗਦਾ ਜਿਵੇਂ ਕਿੰਨੇ ਕੁ ਮਹੀਨੇ ਹੋ ਗਏ ਠੰਡ ਪੈਂਦੀ ਨੂੰ।
ਹੋਰ ਸੁੱਕੀ ਠੰਡ ਪੈ ਰਹੀ ਹੈ ਨਾਲੇ।
ਅਸੀਂ ਇੱਕ ਤਾਂ ਇਹਦੀ ਦਵਾਈ ਲੈਣ ਆਏ ਆ ਗੱਗੀ ਦੀ, ਜਿਹੜੀ ਇਹਨਾਂ ਨੇ ਨਾਲ ਲੈ ਕੇ ਜਾਣੀ ਆ, ਤੇ ਇੱਕ ਅਸੀਂ ਟਿਕਟ ਕਰਾਉਣ ਆਏ ਆ, ਤੇ ਇੱਕ ਇਹਨਾਂ ਨੇ ਮਠਿਆਈ ਲੈ ਕੇ ਜਾਣੀ ਆ ਨਾਲ, ਹਨਾ?
ਹਾਂ,
ਬਸ ਹੋਰ ਤਾਂ ਨਹੀਂ ਕੁਛ ਦੱਸ ਦੇ ਜੇ ਕੋਈ ਕਮੀ ਪੇਸ਼ੀ ਹੈਗੀ ਹੈ।
ਤੇਰੀ ਤੇਰੀ ਕੰਮ।
ਤੇ ਮੈਨੂੰ ਵੀ ਲੈ ਜਾਓ ਨਾਲ ਹੈ, ਮੈਂ ਚੱਲਾਂ ਨਾਲ,
ਹਾਂ, ਤੂੰ ਜਾਂਦੀ ਨਹੀਂ, ਤੂੰ ਜਾਂਦਾ ਹੀ ਨਹੀਂ ਮੇਰੇ ਨਾਲ।
ਬੈਗ 'ਚ ਪਾ ਕੇ ਲੈ ਜਾਓ ਮੈਨੂੰ।
ਲੈ ਊਂ ਹੀ ਲੈ ਕੇ ਜਾਵਾਂਗੇ, ਟਿਕਟ ਕਰਾ ਲੈ।
ਦਿੱਲੀ ਤੱਕ ਜਾਣ ਦੇਣਗੇ, ਜਹਾਜ਼ 'ਚ ਨਹੀਂ ਬੈਠਣ ਦੇਣਾ ਕਿਸੇ ਨੂੰ।
ਨਹੀਂ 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 ਨਹੀਂ, ਜਹਾਜ਼ 'ਚ ਬੈਠਣ ਦੇਣਗੇ, ਵੀਜ਼ਾ ਲਵਾਵਾਂਗੇ ਆਪਾਂ ਇੱਥੋਂ। ਟੈਕਸੀ ਸਟੈਂਡ ਵੀ ਵਿਚਾਰੇ।
ਲਓ ਜੀ, ਆਪਾਂ ਪਹੁੰਚ ਗਏ ਸਟੇਸ਼ਨ ਤੇ, ਪੁੱਛਦੇ ਹਾਂ ਅੱਜ ਟਿਕਟ। ਲੰਗਰ ਲੱਗਿਆ ਹੋਇਆ ਸਟੇਸ਼ਨ ਤੇ। ਨਹੀਂ, ਤੁਹਾਨੂੰ ਹੁਣ ਮੇਰੀ ਗੱਲ ਸੁਣੋ, ਤੁਹਾਨੂੰ ਚਾਅ ਚੜਿਆ ਪਿਆ ਵੀ ਪਾਪਾ ਨੇ ਜਾਣਾ ਸਵੇਰੇ? ਹੈ ਸੱਚੀ?
ਹੂੰ।
ਤੈਨੂੰ ਪਾਪਾ ਨਾਲ ਜਾਣਾ ਤੂੰ ਵੀ?
ਮੈਂ ਵੀ ਆਣਾ ਉਧਰ।
ਉਈ ਕਹਿੰਦਾ ਮੈਂ ਵੀ ਜਾਣਾ ਪਾਪਾ ਨਾਲ।
ਉੱਥੇ ਬੱਚੇ ਅਲਾਊਡ ਨਹੀਂ ਹੈਗੇ ਬੱਚੇ।
ਹੈਗੇ ਨੇ।
ਕਿਹਨੇ ਕਿਹਾ ਤੈਨੂੰ?
ਡੈਡੀ ਨੇ।
ਕੀ ਕਹਿੰਦੇ, ਬੱਚੇ ਅਲਾਊਡ ਨੇ ਉੱਥੇ? ਵੀ ਬੱਚੇ ਜਾ ਸਕਦੇ ਨੇ?
ਹਾਂ।
ਅਗਲੇ ਵੀਰਵਾਰ ਤੋਂ ਸ਼ੁਰੂ ਕਰ ਦਿਓ ਬਸ।
ਫਿਰ ਤੂੰ ਕੀ ਕਿਹਾ? ਫਿਰ ਤੇਰੀ ਟਿਕਟ ਹੋ ਗਈ ਹੁਣ?
ਹੈਂ?
ਪਾਪਾ ਨਾਲ ਤੇਰੀ ਟਿਕਟ ਫਾਈਨਲ ਹੋ ਗਈ?
ਹੂੰ।
ਪੱਕਾ?
ਹਾਂ, ਟਿਕਟ ਫਾਈਨਲ ਹੋ ਜੂਗੀ।
ਓਕੇ। ਲਓ ਜੀ, ਗੱਗੀ ਦੇ ਜਾਣ ਦੀ ਤਿਆਰੀ 'ਚ, ਕੱਲ੍ਹ ਨੂੰ ਜਾਣਾ ਉਹਨਾਂ ਨੇ ਤੇ ਅੱਜ ਉਹ ਕਹਿੰਦੇ ਮੈਨੂੰ ਮਟਰ ਪਨੀਰ ਬਣਾ ਕੇ ਖਵਾ ਦੇ। ਮੈਂ ਕਿਹਾ ਚਲੋ ਠੀਕ ਆ। ਦਾਦੀ ਪੋਤਾ ਦੋਨੇ ਲੱਗੇ ਹੋਏ ਨੇ, ਦਾਦੀ ਪੋਤਾ ਦੋਨੇ ਲੱਗੇ ਹੋਏ ਨੇ।
ਕੱਲ ਨੂੰ ਸੁਬਾਹ ਜਾਊਂਗਾ ਮੈਂ, ਤੁਸੀਂ ਸੁੱਤੇ ਪਏ ਹੋਵੋਗੇ ਉਦੋਂ।
ਆ ਬਈ ਗੱਗੀ ਦਾ ਗਾਜਰ ਪਾ ਕੇ ਇੰਨਾ ਕੁ ਰਹਿ ਗਿਆ, ਖਾਈ ਜਾਂਦੇ ਨੇ।
ਉਹ ਤੇ ਡੱਬੀ 'ਚ ਪਾ ਦਾਂਗੇ, ਖਾ ਲੂ ਉੱਥੇ ਰਾਹ 'ਚ।
ਇਹ ਸਵੇਰੇ ਡੱਬੀ 'ਚ ਪਾ ਦਾਂਗੇ, ਲੈ ਜਾਣਗੇ ਨਾਲ, ਤੇ ਨਾਲ ਪਰੌਂਠੀਆਂ ਪਰੌਂਠੀਆਂ ਪਾ ਦਾਂਗੇ ਨਾਲ, ਪਿੰਨੀਆਂ ਪਾ ਦਾਂਗੇ।
ਹਾਂ ਹਾਂ, ਖਰਾਬ ਪਿੰਨੀਆਂ ਵੀ ਪਈਆਂ ਨੇ। ਹਾਂ, ਪਿੰਨੀਆਂ ਪਈਆਂ ਨੇ। ਪਿੰਨੀ ਨੇ ਨਹੀਂ ਭੁੱਖੇ ਤੇ ਨਾ ਹੋ ਜੂਗਾ।
ਜਹਾਜ਼ 'ਚ ਵੀ ਖਾਈ ਜਾਣਗੇ ਬੈਠੇ। ਹਾਂ, ਤੇ ਜੋ ਵੀ ਲੱਗਾ ਟਮਾਟਰ ਕੱਟਣ, ਮੰਮੀ ਲੱਗੀ ਆ ਪਿਆਜ਼ ਕੱਟਣ, ਤੇ ਮੈਂ ਲਾਉਂਗੀ ਹੁਣ ਸਬਜ਼ੀ ਨੂੰ ਤੜਕਾ।
ਲੈ ਮੈਂ ਪਿਆਜ਼ ਤੜਕਾ ਲਾ ਦੂੰ।
ਠੰਡ ਨਾਲ ਬੈਂਡ ਵੱਜ ਗਿਆ ਸਾਡਾ ਤਾਂ। ਤੇ ਇੱਧਰ ਦੇਖ ਲਓ, ਚੈੱਕ ਕਰ ਲਓ ਹੁਣੀ, ਆਹ ਦੇਖ ਲਓ। ਲੈ ਇਹ ਕੀ ਕਹਿੰਦਾ, ਮੇਰੀ ਟਿਕਟ ਹੋ ਗਈ ਕਹਿੰਦਾ ਡੈਡੀ ਨਾਲ। ਲੈ ਕੇ ਜਾਉਂਗੇ ਇਹਨੂੰ?
ਹੋਰ ਅਸੀਂ ਨਾਲ ਹੀ ਲੈ ਜਾਂਗੇ ਇਹਨੂੰ।
ਜੇਬ 'ਚ ਪਾ ਕੇ ਲੈਣੀ।
ਟੈਚੀ ਜੀ ਆ ਗਈ।
ਡੈਡੀ ਨਾਲ ਜਾਣਾ ਹੈ ਪੱਕਾ?
ਟੇਚੀ ਚ ਬਹਿ ਕੇ ਬਾਗੀ ਵੇ।
ਚਾ ਫਿਰ ਟੈਚੀ ਚ ਪੈਕ ਕਰੋ ਇਹਨੂੰ ਵੱਡੀ ਚ।
ਹਾਂ।
ਹੈ ਕਹਿ ਦੇਗਾ ਭਾਈ ਪਤਾ ਲੈ ਕੇ ਜਾਣਾ ਨਾਲ ਕਹਿ।
ਉਹ ਕਹਿਣਗੇ ਕੀ ਬਾਤ ਹੈ, ਕੀ ਹੁਆ ਹੈ।
ਕਾਕਾ ਇਹ ਇਹ ਕਾਕਾ ਹੀ ਕਰਦਾ ਹੁੰਦਾ। ਮੈਂ ਕਿਹਾ ਇਹ ਕਾਕਾ ਹੀ ਕਰਦਾ ਹੁੰਦਾ,
ਨਿਆਣਾ ਮੇਰੇ ਜੋਬਨ ਨਹੀਂ
ਛੋਟਾ ਹੈਗਾ ਹਜੇ।
ਛੋਟਾ ਜਾ ਰੇ
ਗੱਲ ਕਰਦਾ
ਹੂੰ, ਛੋਟਾ ਕਰਕੇ ਆ।
ਹਨਾ, ਹੁਣ ਛੇਤੀ ਛੇਤੀ ਆਪਾਂ ਐ ਕਰਾਂਗੇ।
ਜੋ ਬੰਦਾ ਹਜੇ ਮਜ਼ਾਕ ਕਰਦਾ ਤੇ ਗੱਗੀ ਨੂੰ ਕਹਿੰਦਾ ਡੈਡੀ ਰੋਣਾ ਨਹੀਂ, ਕਹਿੰਦਾ ਖੁਸ਼ੀ ਖੁਸ਼ੀ ਜਾਣਾ ਹੈ।
ਹੈ।
ਜੋ ਤਾਂ ਹੁਣ ਅੰਦਰ ਛੇੜਦਾ ਤੀ ਇਹਨੂੰ, ਕਹਿੰਦਾ ਡੈਡੀ ਰੋਣਾ ਰੂਣਾ ਨਹੀਂ, ਕਹਿੰਦਾ ਖੁਸ਼ੀ ਖੁਸ਼ੀ ਜਾਣਾ।
ਆਹੋ ਠੀਕ ਆ, ਫਿਰ ਇਹ ਚ ਕੀ ਆ, ਕਾਰੋਬਾਰ ਵਾਸਤੇ ਜਾਂਦੇ ਆ।
ਰੋਣਾ ਕਾਹਦੇ ਵਾਸਤੇ ਆ? ਹੁਣ ਕੰਮ ਤਾਂ ਕਰਨਾ ਹੀ ਆ ਬੱਚੇ, ਤੁਹਾਡੀ ਖਾਤਰ ਹੀ ਕੰਮ ਕਰਨਾ। ਤੁਹਾਡੀਆਂ ਫੀਸਾਂ ਤੁਹਾਡੀਆਂ ਫੀਸਾਂ ਨਹੀਂ ਭਰਨੀਆਂ ਫਿਰ ਜੇ ਪਾਪਾ ਪਾਪਾ ਕੰਮ ਕਰਨਗੇ ਫੇਰ ਹੀ ਫੀਸਾਂ ਭਰੀਆਂ ਜਾਣਗੀਆਂ ਸਕੂਲ ਦੀਆਂ।
ਆ ਸਾਲ ਰਹਿ ਗਿਆ, ਸਾਲ ਤਾਂ ਮਿੰਟਾਂ 'ਚ ਨਿਕਲ ਜਾਣਾ। ਰੱਬ ਆਪਣਾ ਕੰਮ ਚਲਾ ਲੈ, ਫਿਰ ਇੱਥੇ ਆਜੂ ਡੈਡੀ।
ਹੈ ਟੂਟਨ ਦੀ ਟੂਟਨ ਦੀ ਫੀਸ, ਸਕੂਲ ਦੀ ਫੀਸ, ਗੰਦੀ ਬੱਚੀ ਹੈ।
ਗੰਡੇ ਕੌੜੇ ਸੀ ਵੇ, ਆ ਲਾ ਦੇ। ਬੱਚੇ ਕਿੰਨੇ ਕੌੜੇ ਦੀ?
ਪਿਆਜ਼ ਕੌੜੇ ਨੇ। ਹਾਂ
ਆਹੋ ਲਾ ਦੇ ਪਵਾ।
ਲਓ ਜੀ, ਤੁਹਾਨੂੰ ਬਾਜ਼ਾਰੋਂ ਤੁਹਾਨੂੰ ਦਿਖਾਈ ਦਿੰਦੇ ਆ ਵੀ ਕੀ ਕੁਛ ਲਿਆਂਦਾ। ਇੱਕ ਤਾਂ ਮਠਿਆਈ ਲਿਆਂਦੀ ਆ ਗੱਗੀ ਨੇ, ਦੋ ਕਿੱਲੋ ਹੀ ਲੈ ਕੇ ਜਾਣੀ ਆ, ਕਹਿੰਦੇ ਵੱਧ ਨਹੀਂ ਲੈ ਕੇ ਜਾਂਦਾ ਮੈਂ। ਆਹ ਵਾਲੀਆਂ ਦਵਾਈਆਂ ਆ ਗਈਆਂ ਇਹਨਾਂ ਦੀਆਂ, ਜਿਹੜੀਆਂ ਇਹਨਾਂ ਨੇ ਨਾਲ ਲੈ ਕੇ ਜਾਣੀਆਂ ਨੇ, ਸਾਰੀਆਂ ਲਿਆਂਦੀਆਂ ਆਪਾਂ ਨੇ। ਕੋਈ ਗੈਸ ਦੀ ਆ, ਇਹਨਾਂ ਦੇ ਪੇਟ ਖਰਾਬ ਵੀ ਹੋ ਜਾਂਦਾ ਨਾ ਉਹਦੇ ਕਰਕੇ, ਕੋਈ ਖੰਘ ਦੀ ਆ, ਕੋਈ ਉਹਦੀ ਆ ਗਲੇ ਦੀ ਆ, ਤੇ ਬੁਖਾਰ ਦੀ ਆ, ਤੇ ਸਿਰ ਦਰਦ ਦੀ
ਓਏ ਹਾਂ,
ਕਿੰਨੀਆਂ ਲਿਆ?
ਆ। ਆਹ ਬਸ ਇਹਨਾਂ ਨੇ ਦਵਾਈਆਂ ਲਿਆਂਦੀਆਂ ਨੇ। ਤੇ ਬਾਕੀ
ਦਸ ਦੀ ਪੂੜੀਆਂ।
ਹੋਰ ਇਹਨਾਂ ਨੇ ਲਿਆਂਦੇ ਨੇ ਆਹ ਦੋ ਡੱਬਿਆਂ 'ਚ ਹੈਗੇ ਨੇ ਜੀ ਪੇੜੇ, ਇੱਕ 'ਚ ਬਰਾਊਨ ਪੇੜੇ ਨੇ, ਇੱਕ 'ਚ ਵਾਈਟ ਪੇੜੇ ਨੇ, ਤੇ ਇੱਕ 'ਚ ਹੈਗਾ ਗਾ ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ, ਮਿਲਕ ਕੇਕ, ਮਿਲਕ ਕੇਕ ਤੇ ਉਹ ਮਲਾਈ ਬਰਫੀ ਹੈ ਨਾ। ਦੋ ਕਿੱਲੋ ਮਠਿਆਈ ਆ ਤੇ ਦੋ ਅੱਧਾ ਅੱਧਾ ਕਿੱਲੋ ਦੇ ਡੱਬੇ ਨੇ, ਇੱਕ ਕਿੱਲੋ ਦਾ ਡੱਬਾ। ਇੱਕ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਗੱਚਕ ਲੈ ਜਾਓ ਹੁਣ ਹਨਾ, ਲੋਹੜੀ ਆਉਣ ਵਾਲੀ ਆ, ਵੀ ਤੁਸੀਂ ਕਿਹੜਾ ਲੋਹੜੀ ਨੂੰ ਇੱਥੇ ਹੋਵੋਗੇ। ਮੈਂ ਕਿਹਾ ਰਿਓੜੀਆਂ ਗੱਚਕ ਵਗੈਰਾ ਲੈ ਜਾਓ, ਕਹਿੰਦੇ ਕੁਛ ਨਹੀਂ ਮੈਂ ਲੈ ਕੇ ਜਾਂਦਾ, ਆ ਵੀ ਮੈਂ ਧੱਕੇ ਨਾਲ ਦਿੱਤੀ ਆ ਨਾਲ। ਤੇ ਇੱਕ ਇਹਨਾਂ ਨੇ ਲਿਆਂਦੇ ਆਪਦੇ ਪੇਸਟ। ਹੁਣ ਤੁਸੀਂ ਇਹ ਕਰਨ ਲੱਗ ਗਏ,
ਹਾਂ,
ਪੈਪਸੋਡੈਂਟ।
ਹੁਣ ਕਲੋਜ਼ ਅਪ ਛੱਡਤਾ।
ਐਕਸਪਾਇਰੀ ਡੇਟ ਵਾਲੇ ਸੀ ਸਾਰੇ।
ਤੇ ਇੱਕ ਇਹ ਲੈ ਕੇ ਆਏ ਨੇ ਸਾਬਣ, ਚਾਰ ਸਾਬਣ, ਬਸ ਆਹੀ ਸਮਾਨ ਸੀ।
ਇਨੋ ਰਹਿ ਗਈ ਡੈਡੀ ਕਹਿੰਦੇ।
ਇਹਨੂੰ ਲਿਆ ਦੀ ਡੈਡੀ ਨੂੰ ਦਸ ਪੈਕਟ ਲਿਆ ਦੀ ਇਨੋ ਦੇ,
ਮੈਂ ਕਿਹਾ ਇਨੋ ਤਾਂ ਰਹਿ ਗਈ ਡੈਡੀ, ਕਹਿੰਦੇ ਹਾਂ ਉੱਥੇ ਕਿਹੜਾ ਮਿਲਦੀ ਆ।
ਇਨੋ ਦੇ ਦਸ ਪੈਕਟ ਲਿਆ ਦੀ ਡੈਡੀ ਨੂੰ। ਲਓ ਜੀ, ਹੁਣ ਇਹ ਲੱਗੇ ਨੇ ਕੱਪੜੇ ਚੇਂਜ ਕਰਨ। ਤੁਸੀਂ ਕੱਪੜੇ ਚੇਂਜ ਕਰ ਲਓ, ਫਿਰ ਮੈਂ ਹੁਣ ਸਬਜ਼ੀ ਨੂੰ ਤੜਕਾ ਲਾਉਣੀ ਆ।
ਕਰ ਲਿਆ, ਕਰ ਲਿਆ ਚੇਂਜ।
ਆਹ ਪਾਓ ਉੱਤੋਂ ਦੀ ਇਨਰ ਪਾ, ਪਾਓ ਹੁੱਡੀ ਪਾਓ ਚੱਕ ਕੇ ਕਰ ਲੈ। ਠੰਡ ਦੀ ਬਰਫ਼ ਪੈ ਰਹੀ ਆ, ਹਜੇ ਪੈਕਿੰਗ ਕਰਨੀ ਆ ਸਾਰੀ, ਕੱਪੜੇ ਸਾਰੇ ਇਕੱਠੇ ਕਰਨੇ ਆ।
ਠੰਡ ਦੀ ਬਰਫ਼ ਪੈ ਰਹੀ ਆ।
ਠੰਡ ਦੀ ਬਰਫ਼ ਪੈ ਰਹੀ ਆ, ਕੱਲ ਨੂੰ ਪੌਣੇ ਸੱਤ ਵਜੇ ਨੂੰ ਇੱਥੋਂ ਫੁਰ ਹੋ ਜਾਣਾ।
ਟਾਈਮ ਪੁੱਛ ਕੇ ਆਣਾ ਗੱਡੀ ਕਿਹੜੇ
ਸੱਪ ਚਾਹੀਦੀ ਆ।
ਆ ਸੱਤ ਦੇ ਕੇ ਦੇ ਇਹਨੂੰ।
ਦਾਦੀ ਨੂੰ ਤਾਂ ਉਹੀ ਸਮਝਦੇ ਨੇ।
ਕਹਿੰਦਾ ਹੱਥ ਕਰਦੀ ਰਹੀ
ਲੈ ਭਾਈ।
ਕਾਲਾ ਸੱਪ।
ਹੈ।
ਦਾਦੀ ਨੂੰ ਤਾਂ ਵੀ ਸਮਝਦੇ ਨੇ।
ਆ ਕਾਲਾ ਸੱਪ ਲੈ ਲਓ ਲੈ।
ਜੇ ਦਾਦੀ ਦੇ ਘਰ ਵਾਲੇ ਨੇ ਦੇਖ ਲਿਆ ਨਾ, ਹੈ ਜੇ ਦਾਦੀ ਦੇ ਘਰ ਵਾਲੇ ਨੇ ਦੇਖ ਲਿਆ, ਉਹ ਜਦੀ ਲੈ ਜਾਊ ਆ ਕੇ ਉਹਨੂੰ। ਮਾੜਾ ਜਿਹਾ ਲੈਣਾ ਮੈਂ ਤਾਂ।
ਉਹ ਲੈ ਲਓ ਹੁਣ।
ਉਹਨੂੰ ਤੇਰੇ ਸੋਮੇ ਨੂੰ
ਡੈਡੀ।
ਵੀਰਾ ਲੈ ਕੇ ਦਿੰਦਾ।
ਮਾੜੇ ਭੋਗ ਲਾ ਬੱਚਾ।
ਲਓ ਜੀ, ਆਪਾਂ ਬਣਾਉਣਾ ਪਨੀਰ ਅੱਜ, ਨਾਲ ਮਟਰ ਆਪਣੇ ਕੱਢੇ ਪਏ ਸੀ ਪਹਿਲਾਂ ਦੇ।
ਦਾਦੀ ਨੂੰ ਵੀਰਾ ਲੈ ਕੇ ਦਿੰਦਾ।
ਚੌਪਰ 'ਚ ਅਦਰਕ ਤੇ ਪਿਆਜ਼ ਗ੍ਰਾਈਂਡ ਕਰ ਲਿਆ, ਲਸਣ ਸਾਡੇ ਖਤਮ ਹੋ ਗਏ, ਮੰਮੀ ਸਾਡੀ ਦੱਸਣਾ ਭੁੱਲ ਗਈ ਸਾਨੂੰ। ਦੋ ਟਮਾਟਰ। ਗੱਗੀ ਕਹਿੰਦੇ ਅੱਜ ਤੁਹਾਨੂੰ ਮੈਂ ਸਬਜ਼ੀ ਬਣਾ ਕੇ ਖਰਾ- ਖਵਾ ਦਾਂ, ਕਹਿੰਦੇ ਚੱਲ ਮੇਰੇ ਹੱਥ ਦੀ ਵੀ ਸਬਜ਼ੀ ਖਾ ਲਓ ਕਹਿੰਦੇ ਹਨਾ।
ਨੈਟ ਨਹੀਂ ਹੈਗਾ ਬਾਕੀ ਕੱਲ ਨੂੰ ਕਰ ਲਾਂਗੇ।
ਕੜਛੀ ਉਹ ਲਮਕਦੀ ਆ ਉਹਦੇ, ਉਹ
ਓਏ
ਨੈਟ ਨਹੀਂ ਹੈਗਾ।
ਸਟੈਂਡ ਤੇ। ਓਏ ਸੋਮੂ, ਸੋਮੂ ਇੱਧਰ ਹੋ ਜਾ, ਡੈਡੀ ਤੜਕਾ ਲਾਉਣ ਲੱਗਿਆ, ਕੋਈ ਤਾਂ ਲਾਫੜਾ ਹੋਊਗਾ ਹੀ ਰਸੋਈ 'ਚ।
ਸੋਮੇ ਇੱਧਰ ਆ ਜਾ।
ਆਹ ਲੈ ਗਿੱਲੀ ਡੋਬਤੀ ਹੈ ਨਾ ਤੇਲ 'ਚ,
ਸੋਮੇ ਇੱਧਰ ਆ, ਸਿੱਟਾ ਪਾਈ ਜਾਂਦਾ ਸਿੱਟਾ।
ਸਰੇ ਹੀ ਪਿਆ ਤੁਹਾਡਾ ਤਾਂ
ਅੱਜ ਸਾਰਾ ਕੁਝ ਹੀ ਕਰਕੇ ਜਾਣਾ ਅੱਜ।
ਮਾਸਟਰ ਸ਼ੈਫ।
ਉਹ ਪਤਾ ਕੀ ਹੋਇਆ, ਮੈਂ ਦਾਦੀ ਨੂੰ ਪ੍ਰਸ਼ਾਦ ਦੇਣ ਜਾ ਰਿਹਾ ਸੀ, ਮੈਂ ਲੱਡੂ ਹੱਥ ਚ ਮੈਂ ਐ ਕਰ ਰਿਹਾ, ਦਾਦੀ ਨੇ ਐ ਕਰ ਲਿਆ, ਮੈਂ ਅੱਗੇ ਲੱਗ ਗਿਆ।
ਹਾਂ
ਦਾਦੀ ਨੇ ਅੱਜ ਪਹਿਲਾਂ ਮੈਨੂੰ ਦਊਗਾ, ਮੈਂ ਅੱਗੇ ਲੱਗ ਗਿਆ।
ਅੱਲੇ ਜੀ, ਦਾਦੀ ਦੇ ਘਰ ਵਾਲੇ ਨੇ ਦੇਖ ਲਿਆ, ਮੈਂ ਤੁਹਾਨੂੰ ਕਹੀ ਜਾਂਦੀ ਆ ਵੀ ਉਹਨੇ ਭੜਕ ਜਾਣਾ, ਉਹਨੇ ਲੈ ਜਾਣਾ ਆ ਕੇ ਆਪਣੀ ਘਰ ਵਾਲੀ ਨੂੰ। ਹੈ ਅੰਮੀ, ਲੈ ਜਾਣਾ ਤੈਨੂੰ ਉਹਨੇ ਆ ਕੇ।
ਛੱਡਣਾ ਨਹੀਂ ਉਹਨੇ।
ਲੈ ਫੜ, ਜਿਹੜੀ ਮਰਜ਼ੀ ਗੇਮ ਖੇਡ ਲੈ, ਨੈਟ ਆਨ ਕਰ।
ਆਹੋ, ਉਹ ਨਹੀਂ ਲੈ ਕੇ ਜਾਂਦਾ, ਹੁਣ ਨਹੀਂ ਲੈ ਕੇ ਜਾਂਦਾ।
ਹੁਣ ਨਹੀਂ ਲੈ ਕੇ, ਹੁਣ ਨਹੀਂ ਕਹਿੰਦੀ ਲੈ ਕੇ ਜਾਂਦਾ।
ਉਹ ਕਹਿੰਦਾ ਮੈਨੂੰ ਕੁੱਟ ਤੂੰ ਮਾਰ ਦੂਗੀ, ਉਹਦੇ ਕੋਲ ਉਹ ਕਹਿੰਦਾ ਮੇਰੇ ਕੋਲ
ਹਾਂ, ਓਏ ਤੂੰ ਇਹਦੇ ਕੰਨੀ ਨਾ ਕਰਿਆ ਕਰੇ, ਸਟਾਰਟ ਹੋ ਜਾਂਦੀ ਆ।
ਓਏ ਮੈਂ ਦੇਣਾ ਤਾਂ ਦਾਦੀ ਨੂੰ ਹੀ ਸੀ ਪਹਿਲਾਂ ਲੱਡੂ, ਦਾਦੀ ਹੱਥ ਮੂਹਰੇ ਕਰ ਲਿਆ, ਮੈਂ ਸਿੱਧਾ ਹੀ ਲੱਗ ਗਿਆ।
ਭਰਦਾ ਭਰਦਾ ਨਹੀਂ।
ਦਾਦੀ ਨਾਲ ਬਈ ਕਲੋਲਾਂ ਕਰਦੇ ਨੇ ਬੱਚੇ।
ਹਾਂ,
ਲਓ ਜੀ, ਗੱਗੀ ਦੀ ਸਬਜ਼ੀ ਇੱਥੇ ਤੱਕ ਪਹੁੰਚੀ ਆ।
ਕੀ ਹੋ ਗਿਆ ਮੇਰੀ ਜਾਨੂ ਨੂੰ?
ਮਟਰ ਪਾ ਤੇ ਇਹਨਾਂ ਨੇ ਵਿੱਚ ਪਾਣੀ ਪਾ ਕੇ ਮਸਾਲਾ ਭੁੰਨਦੇ ਨੇ ਹੁਣ।
ਓਏ ਐ ਕਰੀ ਨਾ, ਜਦੋਂ ਜੂਨ ਦੀਆਂ ਛੁੱਟੀਆਂ ਹੋਣਗੀਆਂ ਮੈਂ ਤੁਹਾਨੂੰ ਦੂੰਗਾ, ਤੁਸੀਂ ਮੇਰੇ ਪੜੋਸੀ ਆ ਹਨਾ।
ਉਧਰ ਮੈਂ ਗੈਸ ਤੇ ਗਰਮ ਪਾਣੀ ਰੱਖਿਆ ਹੋਇਆ ਸਬਜ਼ੀ 'ਚ ਪਾਉਣ ਵਾਸਤੇ, ਕੱਲਾ ਪਨੀਰ ਰਹਿ ਗਿਆ ਪਾਉਣ ਵਾਸਤੇ। ਸੋਹਮ ਨੂੰ ਨਾ ਹੁਣ ਆਇਆ ਹੋਇਆ ਪਿਆ ਵੀ ਜਾਣਾ ਕੱਲ ਨੂੰ
ਹੋਰ
ਨਾਲੇ ਕਹਿੰਦੇ ਜੂਨ ਦੀ ਛੁੱਟੀ ਚ ਗੱਡੀ
ਡੈਡੀ।
ਤੁਸੀਂ ਤਾਂ ਮੈਨੂੰ ਟੈਂਕੀ ਤੇ ਭਰ ਕੇ ਲੈ ਜਾਓ।
ਚਲਾਉਣੀ ਆ।
ਨਾ, ਮੈਂ ਤਾਂ ਤੈਨੂੰ ਟੈਂਕੀ 'ਚ ਭਰ ਕੇ ਦੇ ਦੂੰ, ਠੀਕ ਆ? ਜੂਨ ਦੀਆਂ ਛੁੱਟੀਆਂ 'ਚ, ਠੀਕ ਆ?
ਮੈਂ ਤਾਂ ਸਾਡੀ ਚਲੋ ਜਾ ਕੇ ਟੈਂਕੀ ਕੋ
ਹੋਰ ਹੋਰ ਹੁਣ ਨਾ, ਹੁਣ ਠੰਡ ਹੋਈ ਪਈ ਆ।
ਆਪਣਾ ਕਲੌਕ ਖੜਾ ਇੱਥੇ ਹੀ ਖੜਾ ਟਾਈਮ ਬਈ, ਜਦੋਂ ਦੀ ਮੈਂ ਵਲੌਗ ਬਣਾਉਣ ਲੱਗੀ ਹਾਂ, ਤੁਸੀਂ ਕਹੋਗੇ ਟਾਈਮ ਉੱਥੇ ਹੀ ਖੜਾ, ਕਲੌਕ ਖੜ ਗਿਆ।
ਹਾਂ ਹਾਂ, ਹੁਣ ਤਾਂ ਜਾ ਸਕਦਾ ਹੁਣ ਤਾਂ।
ਕੀ ਕਹਿੰਦਾ?
ਹੁਣ ਤਾਂ ਕਹਿੰਦਾ ਮੇਰੀ ਟਿਕਟ ਹੋ ਗਈ, ਹੁਣ ਤਾਂ ਐਰੋਪਲੇਨ 'ਚ ਜਾ ਸਕਦਾ ਮੈਂ।
ਅੱਛਾ, ਡੈਡੀ ਦੀ ਕੰਪਨੀ 'ਚ ਬੱਚੇ ਅਲਾਊਡ ਨਹੀਂ ਹੈਗੇ?
ਹਾਂ।
ਉਹ ਹੈਗੇ ਨੇ।
ਹੈਗੇ ਨੇ?
ਨਹੀਂ, ਉਹ ਤਾਂ ਡੀਜੇ ਨਹੀਂ ਲਾਉਣੀ।
ਇਹ ਤਾਂ ਸਾਰਿਆਂ ਨੂੰ ਮਗਰ ਲਾਈ ਫਿਰੂ ਉੱਥੇ ਜੇ ਵਗ ਗਿਆ ਹਨਾ, ਜਾਂ ਐਂ ਬੱਚਿਆਂ ਨੂੰ ਜਾਣ ਦੇ ਦੇਣਾ ਹਨਾ, ਸਾਰੇ ਭੱਜੇ ਫਿਰਨਗੇ। ਸੋਹਮ ਨਾਲ ਨਾ ਜਿਹੜੇ ਉੱਥੇ ਗੱਗੀ ਨਾਲ ਮੁੰਡੇ ਕੰਮ ਕਰਦੇ ਨੇ ਪਾਕਿਸਤਾਨ ਦੇ, ਉਹ ਵੀ ਗੱਲ ਕਰਦੇ ਹੁੰਦੇ ਨੇ ਸੋਮੂ ਨਾਲ।
ਹੈ ਨਹੀਂ ਬਹੁਤ ਸੋਹਣੇ।
ਸੋਮੂ ਦੇ ਫੈਨ ਬਹੁਤ ਨੇ।
ਚੱਲ ਤੇਰੀ ਚਾਚੂ ਨੂੰ ਕਹਿਣਾ, ਚਾਚੂ ਨਾਲ ਗੱਲ ਕਰੀ, ਚਾਚੂ ਨੂੰ ਕਹਿਣਾ ਵੀ ਤੁਸੀਂ ਆਪਦਾ ਕੰਮ ਛੇਤੀ ਛੇਤੀ ਨਿਬੇੜ ਦਿਓ ਤੇ ਮੇਰੇ ਡੈਡੀ ਨੂੰ ਛੇਤੀ ਛੇਤੀ ਘਰੇ ਭੇਜ, ਹਨਾ?
ਮੰਮੀ ਆ ਲੈ ਲੈ ਇੱਧਰ।
ਠੀਕ ਹੈ। ਹਾਂ
ਰਾਤ ਕੀ ਕਹਿਣਾ ਤੀ? ਕਹਿੰਦਾ ਥੋੜਾ ਜਿਹਾ ਕੰਮ ਰਹਿ ਗਿਆ।
ਹਾਂ,
ਕਹਿੰਦਾ ਡੈਡੀ ਤੁਹਾਡਾ ਥੋੜਾ ਜਿਹਾ ਕੰਮ ਰਹਿ ਗਿਆ, ਕਹਿੰਦਾ ਫੇਰ ਆ ਜਾਓਗੇ ਤੁਸੀਂ।
ਆਹੀ ਇੱਕ ਸਾਲ ਦਾ ਕੰਮ ਰਹਿ ਗਿਆ ਬਸ ਮੇਰਾ।
ਜਾਣ ਤਾਂ ਸੌ ਰੋਟੀ ਛੇ ਸੱਤ ਸਾਲ ਦਾ ਹੋ ਜੂ। ਗਾਇਸ, ਮੰਮਾ ਲੱਗੇ ਨੇ ਹੁਣ ਮ- ਰੋਟੀ ਬਣਾਉਣ। ਆਪਣਾ ਮਟਰ ਪਨੀਰ ਵੀ ਬਣ ਕੇ ਤਿਆਰ। ਮੰਮਾ, ਮਟਰ ਪਨੀਰ ਦਿਖਾਈ ਆ ਜਾਏ।
ਮੁੰਡਾ ਤਾਂ ਸਬਜ਼ੀ ਬਣਾਉਂਦਾ ਬਣਾਉਂਦਾ ਅੱਧ ਵਿਚਾਲੇ ਭੱਜ ਗਿਆ। ਸੋਹਮ ਨਹੀਂ ਖਹਿੜਾ ਛੱਡ ਰਿਹਾ ਉਹਨਾਂ ਦਾ। ਲਓ ਜੀ, ਅੱਜ ਮੈਂ ਨਾ ਤਰੀ ਵਾਲਾ ਬਣਾਇਆ, ਅੱਜ ਗ੍ਰੇਵੀ ਵਾਲਾ ਨਹੀਂ ਬਣਾਇਆ, ਕਿਉਂਕਿ ਮੇਰਾ ਦਿਲ ਕਰਦਾ ਤੀ ਆਹ ਵਾਲਾ ਮਟਰ ਪਨੀਰ ਖਾਣ ਦਾ।
ਇੱਧਰ ਰੋਟੀ ਬਣ ਰਹੀ ਹੈ। ਮੰਮੀ, ਪਹਿਲਾਂ ਤਾਂ ਮੈਂ ਖਾਊਂਗਾ, ਭੁੱਖ ਲੱਗੀ ਪਈ ਆ ਬਹੁਤ। ਇਹ ਬੋਲ ਕਿਉਂ ਨਹੀਂ ਰਹੇ?
ਬਸ ਭੁੱਖ। ਲਓ ਜੀ, ਸਾਰਿਆਂ ਨੇ ਰੋਟੀ ਖਾ ਲਈ ਤੇ ਹੁਣ ਮੈਂ ਤੇ ਲੱਗਿਆ ਗੱਗੀ ਰੋਟੀ ਖਾਣ ਦੋਏ ਜਾਣੇ। ਆ ਬਈ ਮਿਰਚਾਂ ਦਾ, ਅਦਰਕ ਦਾ ਤੇ ਲਸਣ ਦਾ ਉਹੀ ਅਚਾਰ ਆ ਜਿਹੜਾ ਮੈਂ ਆਂਟੀ ਤੋਂ ਪਵਾਇਆ ਸੀ, ਤੇ ਆ ਆਪਣੀ ਮਟਰ ਪਨੀਰ ਦੀ ਸਬਜ਼ੀ ਆ ਤੇ ਰੋਟੀ ਮੂਹਰੇ ਪਈ ਆ, ਇਹਨਾਂ ਦਾ ਫੋਨ ਹੀ ਨਹੀਂ ਲੋਟ ਆਉਂਦਾ। ਕੀ ਲੱਭ ਰਹੇ ਹੋ ਹੁਣ?
ਮੈਂ ਫਿਲਮ ਲੱਭਦਾ ਹੀ ਕੋਈ ਦੇਖਣ ਨੂੰ।
ਹੂੰ, ਰੋਟੀ ਦੇ ਨਾਲ ਨਾਲ ਫਿਲਮ ਵੀ ਦੇਖਣੀ ਜ਼ਰੂਰੀ ਹੈ ਸਾਡੀ। ਹੁਣ ਅਸੀਂ ਲੱਗੇ ਹਾਂ ਰੋਟੀ ਖਾਣ, ਫਿਰ ਅਸੀਂ ਜਾਣਾ ਏਟੀਐਮ, ਪੈਸੇ ਕਢਾ ਕੇ ਲਿਆਉਣੇ ਨੇ ਸਵੇਰ ਨੂੰ। ਇਹਨਾਂ ਲੈ ਕੇ ਜਾਣ ਨੂੰ ਕੋਲੇ ਕੋਈ ਪੈਸਾ ਨਹੀਂ ਹੈਗਾ। ਬਾਜ਼ਾਰ ਚੋਂ ਆ ਗਏ ਚੀਜ਼ਾਂ ਲੈ ਕੇ, ਪੈਸੇ ਯਾਦ ਨਹੀਂ ਵੀ ਘਰੇ ਕੋਈ ਪੈਸਾ ਨਹੀਂ। ਤੇ ਨਾਲੇ ਉਧਰ ਮੰਮੀ ਹੁਣੀਆਂ ਨੂੰ ਮਿਲਣ ਜਾਣਾ ਤੇ ਨਾਲੇ ਹਾਂ।
ਯੈਸ,
ਖੜ ਜਾ ਤੂੰ, ਖੜ ਜਾ ਤੂੰ ਕੱਦੂ ਜਿਹਾ।
ਆ ਕਰ ਆ ਕਰ
ਆ ਤੇਰੀ ਆ ਤੇਰੀ ਮੈਡਮ ਨੂੰ ਦਿਖਾਉਣੀ ਆ ਮੈਂ, ਮੈਡਮ ਨੂੰ ਦਿਖਾਉਣੀ ਆ।
ਇਹ ਫੇਰ ਕਰ ਗਿਆ ਹੁਣ।
ਆ ਮੈਂ ਲਾ ਲਈ ਵੀਡੀਓ, ਮੈਡਮ ਨੂੰ ਕਹੂੰਗੀ ਵੀ ਦੇਖੋ ਇਹਨਾਂ ਨੂੰ, ਗੰਦੇ ਬੱਚਿਆਂ ਨੂੰ, ਇਹ ਆਨਲਾਈਨ ਕਲਾਸਾਂ ਨਹੀਂ ਲਾਉਂਦੇ ਗੰਦੇ ਬੱਚੇ। ਓਏ ਤੁਹਾਨੂੰ ਪਤਾ ਆਨਲਾਈਨ ਕਲਾਸਾਂ ਕੀ ਹੁੰਦੀਆਂ ਨੇ? ਹੈ ਕੀ ਹੁੰਦੀਆਂ ਨੇ?
ਹਾਂ, ਉਹ ਦੇਖ ਹੱਥ 'ਚ ਫੜਾ।
ਮੈਡਮਾਂ ਦਿੰਦੀਆਂ ਨੇ ਉਹਨਾਂ 'ਚ, ਮੈਡਮਾਂ ਗਰਦਨ ਫੜਦੀਆਂ ਨੇ ਫੋਨ ਵਿੱਚ ਦੀ। ਹੱਸ ਵੀ ਉਹਦੀ ਸਿਹਤ ਤੇ ਕੀ ਅਸਰ ਆ ਕਹਿੰਦੀ।
ਓਏ ਫੋਨ ਥੱਲੇ
ਮੈਂ ਖਵਾਂ ਪੁੱਤ।
ਉਹ ਕਾਹਦਾ ਸ਼ਗਨ ਆ ਗਿਆ?
ਨਾ ਨਾ ਮਾਰ ਲਾ ਲਾ, ਇਹ ਤਾਂ ਕਰੇ ਸੌ ਸੌ ਦੇ ਹੀ ਨੇ, ਪੰਜ ਸੌ ਦਾ ਨੋਟ ਹੀ ਸਾਰਾ ਤੇਰਾ ਬੇਟੇ ਕਰਤਾ।
ਨਹੀਂ ਨਹੀਂ,
ਚੱਲ ਸ਼ਗਨ ਤਾਂ ਦੇਣਾ ਹੀ ਆ ਬਈ, ਜਿੰਨੀ ਵਾਰ ਮਰਜ਼ੀ ਆ ਜਾ, ਸਾਡੇ ਵਾਸਤੇ ਤਾਂ ਸ਼ਗਨ ਹੀ ਆ ਜਾਂਦੇ ਨੂੰ।
ਚੱਲ ਸਹੀ ਹੈ।
ਸਵੇਰੇ ਨਿਕਲ ਜਾਣਾ ਮੈਂ ਸਵੇਰੇ ਨੂੰ।
ਹੁਣ ਮੈਂ ਮੈਂ ਕਿਹਾ ਵੀ ਮੇਰਾ ਫੋਨ ਫੜਾ, ਮੈਂ ਕਿਹਾ ਉਹਨੂੰ ਤਾਂ ਤਾਂ ਮੈਂ ਕਿਹਾ ਚੁੱਕ ਮੇਰੇ ਕੋਲੇ ਨੂੰ।
ਲੈ ਲੈ, ਤੇਰੀ ਮਾਂ ਉਹਦੀ ਮਿਲ ਗਈ ਏਦਾਂ।
ਆਹ ਦੇਖ ਲੈ ਲੈ।
ਹਾਂ, ਕੱਦੂ ਘੁੱਗੀ ਮਿੱਠੀਆਂ ਕਰਦੇ।
ਇਹ
ਅੰਦਰ ਨਾ ਵੜ ਜੇ ਕੈਫ,
ਲੱਤ ਲੁੱਤ ਨਾ ਤੜਾ ਲਈ ਹੁਣ ਜਾਂਦੇ ਜਾਂਦੇ ਤੂੰ।
ਨਾਲੇ ਇਹਨੂੰ ਸਿੱਟੂਗੀ।
ਹਾਂ, ਛੱਡ ਦਿੰਦੀ ਆ ਭੈਣੇ ਅਗਲੇ ਨੂੰ ਕਿਹੜਾ
ਹਾਂ।
ਹੋਰ
ਪਤਾ ਨਹੀਂ। ਬੱਸ ਭੈਣੇ ਹੁਣ ਤਾਂ ਜਹਾਜ਼ ਚਲਾ ਲੈ ਜੇ ਕਿਤੇ। ਹਾਂ,
ਜਾ ਅੱਜ ਕੈਫ ਨੂੰ ਲੈ ਜਾ, ਸੋਹਮ ਦਾ ਤਾਂ ਸਰਜੂ ਹੈ। ਸੋਹਮ ਕਹਿੰਦਾ ਮੈਂ ਜਾਣਾ, ਇਹ ਕਹਿੰਦੀ ਮੈਂ ਜਾਣਾ, ਉਹਦਾ ਸਰਜੂ, ਇਹਨੂੰ ਲੈ ਜਾਓ। ਹਾਏ, ਰੋਟੀ ਦੀ ਵੀ ਬੇਵਸਾਹੀ ਹੋ ਗਈ।
ਹੂੰ,
ਅੱਗ ਵਜਾ ਦੇਣਗੇ, ਪੈਣਾ ਵੀ ਆ ਸਵੇਰੇ, ਫਿਰ ਉੱਠਿਆ ਨਹੀਂ ਜਾਂਦਾ।
ਤਾਂ ਹੀ ਤਾਂ ਕਹਿੰਦੇ ਆ।
ਹੂੰ
ਉਹ ਤਾਂ ਸੁੱਤੇ ਪਏ ਨੂੰ ਛੱਡ ਕੇ ਜਾਊਂ।
ਠੀਕ ਨਾ?
ਨਾ ਫਿਰ ਤਾਂ ਜਾ ਜੇ ਸੁੱਤਾ ਪਿਆ
ਕਹਿੰਦਾ ਲੈ ਕੇ ਨਹੀਂ ਆਣਾ ਆਟੋ 'ਚ, ਕਹਿੰਦਾ ਠੰਡ ਲੱਗੂ। ਮੈਂ ਕਿਹਾ ਆਟੋ 'ਚ ਚੱਲਾਂਗੇ, ਆਟੋ ਵਾਲੇ ਨੂੰ ਫੋਨ ਕਰਤਾ ਸੀ।
ਲੈ ਕੇ ਜਾਓ ਕਟੇਸ਼ਨ ਤੇ
ਮੈਂ ਕਿਹਾ ਮੈਂ ਕਿਹਾ ਚੱਲ ਵੜਾਂਗੇ ਅਸੀਂ, ਕਹਿੰਦਾ ਨਹੀਂ, ਕਹਿੰਦਾ ਠੰਡ ਆ।
ਹੂੰ
ਠੰਡ ਬਹੁਤ ਹੁੰਦੀ ਆ ਤੜਕੇ, ਜਵਾਕ ਨੂੰ ਬਿਮਾਰ ਨਾ ਕਰ ਲਿਓ।
ਨੂੰ ਬੱਖੀਆਂ ਵਿੱਚ ਦੀ ਹਵਾ ਨਿਕਲੂ। ਮੈਂ ਕਹਿੰਦਾ ਨਾ ਉਹ ਕਰੋ ਤੁਸੀਂ ਜਾਣ ਦਾ।
ਮੈਂ ਕਿਹਾ ਇਹਨਾਂ ਨੂੰ, ਮੈਂ ਰਹਿਣ
ਹੋਰ।
ਹਾਂ।
ਦੇ, ਮੈਂ ਠੰਡ।
ਲਓ ਜੀ, ਸਾਨੂੰ ਤਾਂ ਪੈਕਿੰਗ ਕਰਨ ਵਾਸਤੇ ਰਾਤ ਦੇ ਨੌ ਵੱਜ ਗਏ ਆ। ਪਹਿਲਾਂ ਮੰਮੀ ਹੁਣੇ ਕਣੀ ਚਲੇ ਗਏ ਸੀ, ਫਿਰ ਭੈਣ ਹੁਣੀ ਆ ਗਏ ਸੀਗੇ ਮਿਲਣ, ਤੇ ਹੁਣ ਪੈਕਿੰਗ ਕਰਨ ਲੱਗਿਆ ਗੱਗੀ ਦੀ। ਹਜੇ ਮੰਮੀ ਨੇ ਉਧਰੋਂ ਮਠਿਆਈ ਦੇ ਦਿੱਤੇ ਨੇ ਦੋ ਡੱਬੇ, ਬਾਕੀ ਅਸੀਂ ਲਿਆਏ ਸੀਗੇ ਦੋ ਕਿਲੋ ਮਠਿਆਈ ਆ ਉਧਰੋਂ ਮੰਮੀ ਨੇ ਦਿੱਤੀ ਹੈ।
ਕਿਵੇਂ ਮਤਲਬ ਸਿੰਬਲ
ਇਹ ਬੱਚੇ ਪੈਕ ਕਰਨਾ, ਆਹ ਦੀ ਬਰਫੀ ਦਿੱਤੀ ਹੈ ਨਾਨੀ ਨੇ, ਤੇ ਇਹ ਵੀ ਪੈਕ ਕਰਕੇ ਅਸੀਂ ਨਾਲ ਹੀ ਪਾ ਦਿੰਦੇ ਆ।
ਮੰਮੀ ਨੇ ਲਿਆ ਹੋਰ ਟੁੱਟੀ ਹੋਈ ਆ, ਪੂਰਾ ਸਾਬਤ ਕੱਢ ਪਹਿਲਾਂ।
ਗੱਗੀ ਦੇ ਹੁਣ ਚੇਪੀਆਂ ਲਾਉਣ ਲੱਗੇ ਆ ਡੱਬੇ ਤੇ।
ਕੀ ਕਰਨਾ?
ਦਾਦੀ ਮੈਂ ਹੀ ਦੇੜ ਦੀ।
ਲੈ, ਉਹ ਵੀ ਦੇੜਤੀ,
ਹੋਰ ਹੁਣ।
ਉੱਥੋਂ ਕੱਢ।
ਅਸੀਂ ਜਾਣਾ ਸੀ ਬਈ ਆਟੋ ਤੇ, ਫਿਰ ਭੈਣ ਹੁਣੀ ਆ ਗਏ ਸੀ ਮਿਲਣ, ਫਿਰ ਉਹ ਕਹਿੰਦੇ ਵੀ ਤੁਹਾਨੂੰ ਗੱਡੀ 'ਚ ਹੀ ਲੈ ਜਾਊਗਾ ਹਰਸ਼, ਭੈਣ ਦਾ ਮੁੰਡਾ ਗਾ ਵੱਡਾ, ਪਲੱਸ ਟੂ 'ਚ ਆ ਇਹ। ਇਹ ਫਿਰ ਗੱਡੀ ਲੈ ਆਇਆ ਆਪਦੀ, ਅਸੀਂ ਇੱਧਰ ਹੀ ਪਾ ਲਿਆ ਅੱਜ ਇਹਨਾਂ ਨੂੰ। ਭੈਣ ਕਹਿੰਦੀ ਇਹਨਾਂ ਨੂੰ ਉੱਧਰ ਪਾ ਲਾ ਵੀ ਕੋਈ ਨਾ ਤੁਹਾਨੂੰ ਸਵੇਰੇ ਲੈ ਜਾਣਗੇ ਸਟੇਸ਼ਨ ਤੇ। ਲਓ ਜੀ, ਪੈਕਿੰਗ ਆਪਣੀ ਹੋ ਗਈ, ਰਾਤ ਦੇ ਵੱਜ ਗਏ ਨੇ ਦਸ ਤੇ ਹੁਣ ਤਿਆਰੀ ਆ ਸੌਣ ਦੀ, ਕਿਉਂਕਿ ਸਵੇਰੇ ਜਲਦੀ ਉੱਠਣਾ ਤੇ ਰੋਟੀ ਵਗੈਰਾ ਬਣਾਉਣੀ ਹੈ ਇਹਨਾਂ ਦੀ, ਰੋਟੀ ਪੈਕ ਕਰਨੀ ਹੈ, ਪਰੌਂਠੇ ਬਣਾਉਣੇ ਨੇ। ਲੈ ਕੇ ਜਾਓਗੇ? ਮੈਂ ਕਿਹਾ ਦਸ ਪਰੌਂਠੇ ਲੈ ਜਾਓ, ਕਹਿੰਦਾ ਇੰਨੇ ਕੀ ਕਰਨੇ ਨੇ, ਦਸ ਪਰੌਂਠੇ ਥੋੜੇ ਨੇ ਕਿਤੇ, ਜੇ ਜਹਾਜ਼ 'ਚ ਬਹਿ ਕੇ ਵੀ ਖਾ ਲਿਓ। ਹੈ ਅੱਜ ਇਹ ਵੀ ਬਿਮਾਰ ਹੋ ਗਏ, ਨਾਲੇ ਤਾਂ ਇਹਨਾਂ ਦਾ ਗਲਾ ਖਰਾਬ ਹੋ ਗਿਆ, ਨਾਲੇ ਜ਼ੁਕਾਮ ਹੋ ਗਿਆ ਇਹਨਾਂ ਨੂੰ।
ਨਹੀਂ ਕਰਨੇ ਨੇ ਉੱਥੇ
ਹਵਾ ਲੱਗ ਗਈ ਸਕੂਟਰੀ ਤੇ, ਨਹਾ ਕੇ ਗਰਮ ਪਾਣੀ ਨਾਲ ਨਹਾ ਕੇ ਸਕੂਟਰੀ ਤੇ ਚਲੇ ਗਏ, ਹਵਾ ਲੱਗ ਗਈ, ਹੁਣ ਆ ਪਿਆ ਸੁਸਤ ਹੋਏ। ਕਿਵੇਂ ਲੱਗ ਰਿਹਾ ਤੁਹਾਨੂੰ ਸਵੇਰੇ ਜਾਣਾ?
ਜਾਣਾ, ਕੰਮ ਕਰਨਾ, ਕੀ ਕਰੀ, ਕੀ ਕਰ ਸਕਦੇ ਆ ਜੀ, ਹਨਾ?
ਵਧੀਆ ਲੱਗ ਰਿਹਾ?
ਜ਼ਿੰਦਗੀ ਇਹੋ ਜਿਹੀ ਆ, ਕੱਟਣੀ ਤਾਂ ਪੈਣੀ ਆ। ਹੁਣ ਜੇ ਜ਼ਿੰਦਗੀ ਵਧੀਆ ਹੁੰਦੀ ਫਿਰ ਕਿਹੜਾ ਕਹਿੰਦਾ ਕਿ ਵੀ ਹਾਂ ਅਸੀਂ ਜਾਈਏ ਆਪਦੇ ਬੱਚਿਆਂ ਨੂੰ ਛੱਡ ਕੇ। ਬੱਚਿਆਂ ਖਾਤਰ ਵੀ ਜਾਣਾ ਆਪਾਂ ਨੇ, ਕੀ ਕਰ ਸਕਦੇ ਹਾਂ ਹੁਣ। ਸਾਰੇ ਆਪਦੇ ਆਪਦੇ ਘਰੇ ਖੁਸ਼ ਰਹੋ, ਆਬਾਦ ਰਹੋ, ਹੱਸਦੇ ਵੱਸਦੇ ਰਹੋ, ਲੜਾਈ ਭਿੜ ਜ਼ਰੂਰ ਕਰਿਆ ਕਰੋ।
ਕਿਉਂ ਕਰਿਆ ਕਰ, ਕਿਉਂ ਕਰਿਆ ਕਰਨਾ ਹੈ?
ਲੜਾਈ ਭਿੜ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਪਤਾ।
ਇਹ ਦੇਖ ਲਓ ਬਈ ਪੰਦਰਾਂ ਦਿਨਾਂ 'ਚ ਵੀ ਆ ਕੇ ਇੱਕ ਦਿਨ ਇਹ ਮੇਰੇ ਨਾਲ ਲੜੇ ਨੇ, ਇਕੱਤੀ ਦਸੰਬਰ ਵਾਲਾ ਦਿਨ ਇਹ ਮੇਰੇ ਨਾਲ ਲੜੇ ਨੇ, ਨਵੇਂ ਸਾਲ ਵਾਲੇ ਦਿਨ ਵੀ ਇਹ ਬੋਲਦੇ ਨਹੀਂ ਸੀ ਮੇਰੇ ਨਾਲ। ਤਾਂ ਹੀ ਤਾਂ ਹੀ ਇਹ ਕਹਿੰਦੇ ਨੇ, ਕਹਿੰਦੇ ਲੜਿਆ ਕਰੋ ਤੁਸੀਂ ਸਾਰੇ ਜਾਣੇ।
ਉਹ ਕੁੱਤੇ ਉਹ ਫਿਰ ਲੜਨ ਨਾਲ ਨਾ ਪਿਆਰ ਵੱਧਦਾ ਹੈਗਾ, ਉਹ ਮਹਿਸੂਸ ਹੁੰਦਾ ਪਿਆਰ ਨਾ।
ਹੂੰ ਕੋਈ ਨਹੀਂ ਵੱਧਦਾ, ਕੋਈ ਨਹੀਂ, ਖੂਨ ਮੱਚਦਾ ਮੇਰਾ ਤਾਂ, ਮੇਰਾ ਤਾਂ ਕੋਈ ਨਹੀਂ ਵੱਧਦਾ।
ਤੇਰਾ ਖੂਨ ਮੱਚੀ ਜਾਂਦਾ ਤੇ ਉਹ ਤੇਰਾ ਮੱਚਦਾ, ਦੂਸਰਿਆਂ ਦਾ ਨਹੀਂ ਮੱਚਦਾ, ਉਹ ਪਿਆਰ ਵੱਧਦਾ ਹੁੰਦਾ ਹੈ।
ਚੱਲ ਠੀਕ ਆ, ਬਲੌਗ ਐਂਡ ਕਰੋ, ਚਲੋ ਠੀਕ ਆ।
ਠੀਕ ਹੈ ਜੀ, ਬਾਕੀ ਦੇ ਰਹਿਣ ਆ ਖੜੀ ਆ ਮੰਮੀ, ਲੈ ਸਾਡੇ ਕੋਲ ਹੀ ਇੱਥੇ ਆ ਦੇਖੋ, ਲੈ ਆ ਖੜੀ ਆ ਮੰਮੀ।
ਖੜ ਜਾ, ਬੈਕ ਕੈਮਰਾ।
ਹਾਂ ਭਾਈ,
ਇਹ ਹੁਣ ਇਹ ਹੁਣ ਆਏ ਸੁਣਦੀ ਆ ਵੀ ਇਹ ਗੱਲਾਂ ਕੀ ਕਰਦੇ
ਮੰਮੀ ਕਿਤੇ ਨਹੀਂ ਗਈ ਹੈਗੀ।
ਮੈਂ ਸੋਚਦੀ ਆ ਵੀ ਮੇਰੇ ਨੌ ਪੁੱਤ ਲੱਗੇ ਉਹਨੇ ਗੱਲਾਂ ਕਰਨ ਨੂੰ, ਵੀ ਬਲੌਗ ਆਪਾਂ ਐਂ ਕਰਕੇ ਐਂ ਪਾਵਾਂਗੇ।
ਨਾ ਇਹਨੂੰ। ਇਹ ਆਏ ਗੱਲਾਂ, ਇਹ ਆਏ ਸੋਚਦੀ ਆ ਵੀ ਕਿਤੇ ਮੇਰੀ ਤੇ ਮੇਰੇ ਘਰ ਵਾਲੇ ਦੀ ਗੱਲ ਤਾਂ ਨਹੀਂ ਕਰਦੇ।
ਨਹੀਂ ਵੀ ਨਹੀਂ ਗਾਈਡ,
ਆ ਦੇਖ ਲੈ, ਖੁਸ਼ ਹੋ ਗਈ, ਖੁਸ਼ ਹੋ ਗਈ।
ਹਾਂ।
ਇਹ ਗੱਲ ਗਲਤ ਹੈ ਬਈ।
ਘਰ ਵਾਲੇ ਦੇ ਨਾਂ ਨੂੰ ਤਾਂ ਨਾ ਕੋਲ ਕੋਲ ਖੜੇ ਜਾਂਦਾ।
ਗਾਈਡ, ਇਹ ਮਜ਼ਾਕ ਕਰਦੇ ਨੇ ਮੇਰੇ ਨੌ ਪੁੱਤ ਭਾਈ, ਇਹ ਗੱਲ ਗਲਤ ਨਾ ਸਮਝਿਓ। ਇਹ ਸਾਡਾ ਪਰਿਵਾਰ ਹਸਮੁਖ ਆ, ਇਹ ਟਿੱਚਰ ਮਜ਼ਾਕ ਵਾਲਾ ਕੰਮ ਆ ਸਾਡਾ ਤਾਂ। ਇਹ ਮੈਨੂੰ ਹੁਣ ਇਹ ਪਤਾ ਕੀ ਆ, ਮੈਂ ਇਹਨਾਂ ਨੂੰ ਪਟੋਲਾ ਸਿਆਈਆਂ, ਹੁਣ ਮਿੰਟ 'ਚ ਸੁਰ ਸੁਰ ਕਰ ਜਾਂਦੇ ਨੇ।
ਹੁਣ
ਹੋਰ ਸਰ ਸਰ ਸਰ।
ਹੂੰ ਜਦੋਂ ਭਾਈ ਅਸੀਂ ਇਹਦੇ ਘਰ ਵਾਲੇ ਦਾ ਨਾਂ ਲੈ ਦਿੰਦੇ, ਇਹਦੇ ਕੋਲੇ ਆ ਦੇਖ ਲੈ ਪੂਰੀ ਖਿੰਡ ਜਾਂਦੀ ਆ, ਦੇਖ ਦੇਖ।
ਦੇਖ ਲਾ ਵੀ, ਹੱਸਣਾ ਵੀ ਚਾਹੀਦਾ ਫਿਰ, ਹੱਸਣਾ ਤਾਂ ਹਸਾਓ।
ਆਹੋ, ਹੱਸਣਾ ਚਾਹੀਦਾ।
ਹੂੰ ਹਾਂ,
ਚੱਲ ਚੱਲ
ਠੀਕ ਹੈ ਜੀ, ਤੇ
ਤੇ ਬਾਕੀ ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ।
ਠੀਕ ਹੋ ਗਿਆ।
ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਹ ਗੱਗੀ ਦਾ ਲਾਸਟ ਬਲੌਗ ਸੀ ਬਈ ਇੱਥੇ ਇੰਡੀਆ ਦਾ, ਇੰਡੀਆ ਦਾ ਲਾਸਟ ਬਲੌਗ ਸੀ ਸਾਡੇ ਨਾਲ।
ਆਈ ਨਹੀਂ ਕਹਿੰਦਾ ਇੰਡੀਆ ਦਾ
ਉੱਥੇ ਜਾ ਕੇ ਬਣਾਉਂਦੇ ਨਹੀਂ ਕਿਉਂਕਿ ਇਹਨਾਂ ਨੂੰ ਟਾਈਮ ਨਹੀਂ ਲੱਗਦਾ, ਇਹਨਾਂ ਦਾ ਕੰਮ ਹੀ ਇਦਾਂ ਦਾ, ਡਿਊਟੀ ਚੇਂਜ ਹੋ ਜਾਂਦੀ ਆ। ਨਹੀਂ ਤਾਂ ਤੁਹਾਨੂੰ ਉੱਥੇ ਦੇ ਬਲੌਗ ਵੀ ਮਿਲਿਆ ਕਰਨ।
ਉਹ ਕਿਹੜਾ ਹੁਣ ਨਾ।
ਇੱਕ ਦੋ ਪਾਏ ਸੀਗੇ ਮੈਂ।
ਚਲੋ ਠੀਕ ਆ, ਬਾਏ ਬਾਏ ਕਰ ਦੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦੋ।
ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ, bye bye, good night, I love you, I miss you, I Messi.
ਗੁੱਡ night ਐਂ ਕਹਦੇ।
So.